ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਸਭ ਤੋਂ ਪਹਿਲਾਂ ਤੇ ਸਾਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ ਇਸ ਪ੍ਰੋਗਰਾਮ 'ਚ ਸਵਾਗਤ ਹੈ। ਤਾਂ ਫਿਰ ਸਵਾਗਤ ਕਰਦੇ ਹਾਂ ਅਸੀਂ ਅਜਮੇਰ ਸਿੰਘ ਜੀ ਭਾਗਪੁਰ ਦਾ। ਭਾਗਪੁਰ ਜੀ, ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਨਾਲ ਜੁੜਨ ਸਵਾਗਤ ਹੈ। ਸੋ ਗੱਲ ਕਰਦੇ ਹਾਂ ਅੱਜ ਕਿ ਭਾਗਪੁਰ ਜੀ, ਜਿਵੇਂ ਤੁਸੀਂ ਸੁਣਿਆ ਹੀ ਹੋਵੇਗਾ ਕਿ ਜ਼ਿਲ੍ਹਾ ਅੰਮ੍ਰਿਤਸਰ Punjab ਦੇ ਮਜੀਠਾ ਇਲਾਕੇ ਦੇ ਵਿੱਚ ਕੋਈ ਕਾਫੀ ਪਿੰਡਾਂ 'ਚ ਜਿਹੜੀ ਆ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਹੁਣ ਤੱਕ 21 ਮੌਤਾਂ ਜਿਹੜੀਆਂ ਹੋ ਚੁੱਕੀਆਂ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ 'ਚ ਕਿ ਜੋ ਕੁਝ Punjab ਦੇ ਅੰਦਰ ਇਸ ਢੰਗ ਦੀ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰੇ ਨੇ, ਉਹਦੇ 'ਚ ਕਿਹਦਾ ਕਸੂਰ ਹੋਏਗਾ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਲਹਿਲ ਸਾਹਿਬ, ਮੈਂ ਇਸ ਗੱਲ ਦਾ ਬੜਾ ਸਾਨੂੰ ਦੁੱਖ ਆ ਵੀ ਜਿਹੜੀਆਂ ਸਾਡੀਆਂ ਅਚਨਚੇਤੀ ਅਚਾਨਕ ਜਿਹੜੀਆਂ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ ਅਚਾਨਕ, ਚਾਹੇ ਉਹ ਮੌਤ ਐਕਸੀਡੈਂਟ ਰਾਹੀਂ ਹੋ ਰਹੀ ਆ, ਟ੍ਰੈਫਿਕ ਦੀ ਨਲਾਇਕੀ ਨਾਲ ਹੋ ਰਹੀ ਆ, ਚਾਹੇ ਉਹ ਨਸ਼ੇ ਦੀ ਹੋ ਰਹੀ ਆ, ਹੈਂ ਜੀ, ਤੇ ਇਹ ਬਹੁਤ ਹੀ ਵੱਡਾ ਦੁੱਖ ਆ, ਬਹੁਤ ਦੁਖਾਂਤ ਆ ਜਿਹੜਾ ਇਹ ਅੱਜ ਮਜੀਠੇ ਹਲਕੇ 'ਚ ਵਾਪਰਿਆ।
ਜੀ ਜੀ,
ਤੇ ਤਕਰੀਬਨ ਤਕਰੀਬਨ 21-25 ਦੇ ਕਰੀਬ ਕਹਿ ਰਹੇ ਨੇ ਵੀ ਮੌਤਾਂ ਦੇ ਕਰੀਬ ਫਿਗਰਾਂ ਹੈਗੀਆਂ, ਤੇ ਅੱਗੇ ਬਾਕੀ ਆਉਣ ਵਾਲੇ ਸਮੇਂ ਦੀ ਰਿਪੋਰਟ ਦੱਸੂਗੀ ਜਿਹੜੇ ਕਿ ਬੰਦੇ ਕੋਈ ਸੀਰੀਅਸ ਨੇ। ਤੇ ਪਰ ਗੱਲ ਇਹ ਆ ਵੀ ਇਸ ਗੱਲ ਨੂੰ ਆਪਾਂ ਜਿੰਨੀ ਮਰਜ਼ੀ ਲੰਬੀ ਲੈ ਜਾਈਏ, ਮੈਂ ਨਹੀਂ ਚਾਹੁੰਦਾ ਵੀ ਆਪਾਂ ਗੱਲ ਲੰਬੀ ਲੈ ਕੇ ਜਾਈਏ, ਕਿਉਂਕਿ ਸਰਕਾਰ ਜਿਹੜੀ ਹੈਗੀ ਆ ਅੱਜ ਆਮ ਪਾਰਟੀ ਦੀ ਸਰਕਾਰ ਆ, ਜਿਹੜੀ ਕਿ ਅਸੀਂ ਕਹਿੰਦੇ ਸੀ ਅਸੀਂ ਬਦਲਾਅ ਦੀ ਨੀਤੀ ਲੈ ਕੇ ਆਏ ਆ, ਅਸੀਂ ਬਦਲਾਅ ਦੀ ਨੀਤੀ ਲੈ ਕੇ ਆਵਾਂਗੇ, ਅਸੀਂ ਦਿੱਲੀ ਦਾ ਫਾਰਮੂਲਾ ਅਡਾਪਟ ਕਰਾਂਗੇ ਇੱਥੇ, ਅਸੀਂ ਕੇਜਰੀਵਾਲ ਦਾ ਫਾਰਮੂਲਾ ਅਡਾਪਟ ਕਰਾਂਗੇ ਇੱਥੇ।
ਜੀ।
ਵਿਰੋਧੀਆਂ ਨੂੰ ਹਰ ਟਾਈਮ ਨਿੰਦਦੇ ਸੀ ਜਦ ਇਹ ਆਪੋਜੀਸ਼ਨ ਵਿਰੋਧ 'ਚ ਸੀਗੇ, ਸਰਕਾਰ ਤੋਂ ਬਾਹਰ ਸੀ, ਸਰਕਾਰ ਨਾਲ ਦੀ ਇਹਨਾਂ ਕੋਲ ਕੋਈ ਚੀਜ਼ ਨਹੀਂ ਸੀ, ਤੇ ਲੋਕਾਂ ਨੂੰ ਇਹਨੇ ਭੋਲੇ ਭਾਲੇ ਲੋਕਾਂ ਨੂੰ, Punjab ਦੇ ਲੋਕਾਂ ਨੂੰ ਵਿਚਾਰਿਆਂ ਨੂੰ, ਹੈ ਨਾ, ਉਹਨਾਂ ਨੂੰ ਇੰਨਾ ਭਰਮਾ ਲਿਆ ਆਪਦੇ ਸੋਹਲੇ ਗਾ ਕੇ, ਆਪਦੀ ਕਮੇਡੀ ਕਰਕੇ, ਕਿਉਂਕਿ ਲੋਕ ਤਾਂ ਸਾਡੇ ਕਮੇਡੀਆਂ ਦੇ ਸ਼ੌਕੀਨ ਨੇ, ਉਹ ਤਾਂ ਇੰਜੋਇਮੈਂਟ ਦੇ ਸ਼ੌਕੀਨ ਨੇ। Punjab ਦੀ ਵਿਰਾਸਤ ਵੀ ਇੱਕ ਐਸੀ ਆ ਕਿ ਉਹ ਸਰਦਾਰੀ ਠਾਠ ਨਾਲ ਤੇ ਆਪਣੇ ਸ਼ੌਂਕ ਵੀ ਪੂਰੇ ਪਾਲਦੇ ਨੇ।
ਜੀ।
ਜਿਸ ਕਰਕੇ ਉਹ ਇਹਨਾਂ ਨੇ ਉਹ ਇਹੋ ਜਿਹੇ ਭਰਮਾ ਲਏ ਲੋਕ, ਤੇ ਉਹਨਾਂ ਨੇ ਫੁੱਲ ਮੈਜੋਰਟੀ ਲਾ ਕੇ ਜਿਹੜੇ ਕਿ ਅੱਜ ਤੱਕ Punjab ਨੂੰ ਬਚਾਉਂਦੇ ਆ ਰਹੇ ਸੀਗੇ ਸਰਕਾਰਾਂ, ਚਾਹੇ ਉਹ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ, ਬੀਜੇਪੀ ਸੀ, ਹਮੇਸ਼ਾ ਹੀ ਉਹਨਾਂ ਨੇ Punjab ਦੇ ਪੱਖ ਦੀ ਗੱਲ ਕੀਤੀ, Punjab ਬਾਰੇ ਸੋਚਿਆ, Punjab ਦੇ ਲੋਕਾਂ ਬਾਰੇ ਸੋਚਿਆ, Punjab ਦੀ ਵਿਰਾਸਤ ਬਾਰੇ ਸੋਚਿਆ, Punjab ਦੇ ਵਿਰਸੇ ਬਾਰੇ ਸੋਚਿਆ ਹਰ ਲੈਵਲ ਤੇ, ਕਿਉਂਕਿ ਇੱਕ ਬਾਰਡਰ ਏਰੀਆ ਹੈ।
ਜੀ।
ਸਭ ਤੋਂ ਵੱਡੀ ਗੱਲ ਆ ਵੀ ਬਾਰਡਰ ਏਰੀਆ, ਜੋ ਵੀ ਮਾਰ ਪੈਂਦੀ ਹੈ, ਜਿਵੇਂ ਅੱਜ ਹੋ ਰਿਹਾ ਪਾਕਿਸਤਾਨ ਦੀ ਲੜਾਈ ਹੋਈ ਆ, ਇਹ ਬਾਰਡਰ ਤੇ ਮਾਰ ਪੈਂਦੀ ਆ। ਅੱਜ ਵੀ ਮਜੀਠਾ ਹਲਕਾ ਬਾਰਡਰ ਏਰੀਆ ਪੈਂਦਾ। ਤੇ ਬਾਰਡਰ ਉਹ ਤਾਂ ਪਹਿਲਾਂ ਹੀ ਮਾਰ 'ਚ 24 ਘੰਟੇ ਹਰ ਟਾਈਮ 24 ਆਵਰਸ 47 ਤੋਂ ਲਾ ਕੇ ਮਾਰ ਹੀ ਚੱਲਦੇ ਆ ਰਹੇ ਆ।
ਬਿਲਕੁਲ। ਬਿਲਕੁਲ।
ਬਾਰਡਰ ਏਰੀਆ ਦਾ ਖਾਸ ਕਰਕੇ ਅੰਮ੍ਰਿਤਸਰ ਗੁਰਦਾਸਪੁਰ ਜਿਹੜਾ ਹੈਗਾ ਨਾਲਾ ਤੇ ਉਹ ਚੱਲਦਾ ਆ ਰਿਹਾ। ਅੱਜ ਜੋ ਵਰਤਿਆ, ਜਿਹੜੀ ਗੱਲ ਕਹਿਣਾ ਸੀ ਵੀ ਇਹ ਸਰਕਾਰਾਂ ਦੀ ਸਰਪ੍ਰਸਤੀ ਦੇ ਥੱਲੇ ਧੰਦੇ ਹੁੰਦੇ ਨੇ ਜੋ ਕੁਝ ਵੀ ਹੋ ਰਿਹਾ। ਅੱਜ ਕਿਹਦੀ ਸਰਪ੍ਰਸਤੀ ਥੱਲੇ ਹੋਏ, ਭਗਵੰਤ ਮਾਨ ਜੀ ਜਵਾਬ ਦੇਣ ਸਾਡੀ ਗੱਲ ਦਾ ਵੀ ਅੱਜ ਇਹ ਕਿਹਦੀ ਸਰਪ੍ਰਸਤੀ ਹੇਠ ਹੋ ਰਿਹਾ, ਕੇਜਰੀਵਾਲ ਦੀ ਸਰਪ੍ਰਸਤੀ ਥੱਲੇ ਹੋ ਰਿਹਾ ਕਿਉਂਕਿ ਭਗਵੰਤ ਮਾਨ ਦੀ ਸਰਪ੍ਰਸਤੀ ਥੱਲੇ ਹੋ ਰਿਹਾ।
ਇਹ ਜੋ, ਹਾਂ, ਕਿਹਦੀ ਸਰਪ੍ਰਸਤੀ ਥੱਲੇ ਹੋ ਰਿਹਾ, ਬਹੁਤ ਮਾੜਾ ਹੋ ਰਿਹਾ। ਦੂਜੀ ਗੱਲ, ਦੂਸਰੀ ਗੱਲ ਜਿਹੜੀ ਅੱਜ ਆ, ਜਦੋਂ ਵੀ Punjab ਤੇ, ਜਦੋਂ ਤਾਂ Punjab ਦੇ ਵਿੱਚ ਆਨੰਦ ਮਾਣਨ ਦਾ ਸਮਾਂ ਆਉਂਦਾ, ਤਾਂ ਫਿਰ ਦਿੱਲੀ ਦੀ ਪਾਰਟੀ ਆ ਜਾਂਦੀ ਆ, ਉਹ ਇੰਜੋਏ ਕਰਦੀ ਆ।
ਬਿਲਕੁਲ।
ਕੇਜਰੀਵਾਲ ਦੀ ਟੀਮ ਸਾਰੀ ਇੱਥੇ ਆਉਂਦੀ ਆ ਦਿੱਲੀ ਵਾਲੀ, ਕਿਉਂਕਿ ਉਹ ਦਿੱਲੀ ਤੋਂ ਹੁਣ ਵਿਹਲੇ ਹੋ ਗਏ, ਹੁਣ ਇੱਥੇ ਇੰਜੋਏ ਕਰਦੇ ਫਿਰਦੇ ਆ।
ਬਿਲਕੁਲ।
ਇੱਥੇ ਆਪਦੇ ਫੁੱਲ ਇੰਜੋਏ ਕਰਦਾ ਉਹ ਆ ਕੇ, ਹਾਂ, ਪੂਰਾ ਇੰਜੋਇਮੈਂਟ ਲੈ ਰਹੇ ਨੇ, ਸਰਕਾਰ ਦਾ ਆਨੰਦ ਮਾਣ ਰਹੇ ਨੇ ਤੇ ਇਸ ਰਾਜ ਦਾ, ਕਿ ਉਹਨਾਂ ਕੋਲ ਤਾਂ ਕੁਝ ਰਿਹਾ ਹੀ ਨਹੀਂ ਦਿੱਲੀ ਦੇ ਭਜਾ ਤੇ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਜਦੋਂ ਦਿੱਲੀ ਤੇ Punjab ਤੇ ਭੀੜ ਪੈਂਦੀ ਆ, Punjab ਤੇ ਕੋਈ ਆਫਤ ਆਉਂਦੀ ਆ, ਜਿਵੇਂ ਕਿ ਹੁਣ ਮਜੀਠਾ ਹਲਕੇ 'ਚ ਆਈ ਆ, ਨਸ਼ਾ ਦੇ ਆਈ ਆ, ਅੱਗੇ ਸੰਗਰੂਰ 'ਚ ਆਈ, ਹਨਾ, ਪਟਿਆਲੇ 'ਚ ਆਈ, ਬਟਾਲੇ 'ਚ ਆਈ, ਤੇ ਸਾਰੇ ਪਾਸੇ Punjab, ਸਾਰੇ ਪਾਸੇ ਜਿਹੜਾ ਮਰਜ਼ੀ ਖੁੰਝਾ ਫੋਲ ਲਓ ਜੀ, ਸਾਰੇ ਕਿੱਥੇ ਘੱਟ ਕਿਤੇ ਵੱਧ।
ਬਟਾਲੇ 'ਚ ਆਈ। ਹਾਂ, ਇਹ ਭਾਗਪੁਰ ਜੀ, ਜਿਵੇਂ ਮੈਂ ਤੁਹਾਡੀ ਗੱਲ ਜਿਵੇਂ
ਇੱਕ ਸੈਕਿੰਡ, ਮੈਂ ਇੱਕ ਜਿਹੜੀ ਗੱਲ ਮੈਂ ਕਿਹਾ ਨਾ, ਜੇ ਮੇਰਾ ਕਹਿਣ ਦਾ ਭਾਵ ਇਹ ਆ ਵੀ ਉਹ ਜੋ ਕੁਝ ਹੋਇਆ, ਵਾਪਰ ਰਿਹਾ।
ਜੀ, ਜੀ। ਜੀ।
ਅੱਜ ਕੇਜਰੀਵਾਲ ਦੀ ਟੀਮ ਕਿੱਥੇ ਆ? ਭਗਵੰਤ ਦੀ ਟੀਮ ਕਿੱਥੇ, ਜਿਹੜੀ ਸਰਕਾਰ ਚਲਾ ਰਹੀ ਆ ਕੇ, ਕਿ ਦਿੱਲੀ ਤੋਂ ਆ ਕੇ ਸਾਡੇ Punjab ਦੇ ਲੋਕਾਂ ਨੂੰ ਚਲਾ ਰਹੀ, ਸਾਡੇ ਕਿ Punjab ਦੇ ਲੋਕਾਂ 'ਚ ਇਹੀ ਨਾਰਾਜ਼ਗੀ ਆ। ਬਾਰਡਰ ਤੇ ਲੜਾਈ ਹੋਈ ਆ।
ਜੀ।
ਬਾਰਡਰ ਤੇ ਲੜਾਈ ਹੋਈ ਆ, ਪਾਕਿਸਤਾਨ ਕਿੰਨੇ ਦਿਨ ਲੜਾਈ ਚੱਲੀ ਆ? ਕੋਈ ਦਿੱਲੀ ਵਾਲੀ ਟੀਮ ਆਈ? ਕੋਈ ਕੇਜਰੀਵਾਲ ਰੜਕਿਆ ਉੱਥੇ? ਕੋਈ ਕੇਜਰੀਵਾਲ ਦਾ ਕੋਈ ਬਿਆਨ ਆਇਆ?
ਜੀ।
ਸਿਸਟਮ ਦੇ ਬਾਰੇ ਕੋਈ ਅਗੇਂਸਟ ਕੋਈ ਗੱਲਬਾਤ ਹੋਈ? ਉਹ ਉੱਥੇ ਉਹ ਨਹੀਂ ਰੜਕੇ। ਪਾਣੀ ਦਾ ਮੁੱਦਾ ਆਇਆ, ਪਾਣੀ ਦਾ ਮੁੱਦਾ ਰੋਜ਼ ਜਿਵੇਂ ਕਹਿੰਦਾ ਕਿਸੇ ਜ਼ਮੀਨ ਤੇ, ਪ੍ਰਾਈਵੇਟ ਜ਼ਮੀਨ ਤੇ ਕਿਸੇ ਦੇ ਧੱਕੇ ਨਾਲ ਕਬਜ਼ਾ ਕਰਨ ਜਾਣਾ ਹੁੰਦਾ, ਪੁਲਿਸ ਲੈ ਕੇ ਉੱਥੇ ਚੱਲ ਜਾਂਦਾ, ਪਾਣੀ ਦੇ ਨੰਗਲ ਡੈਮ ਤੇ ਚੱਲ ਜਾਂਦਾ।
ਬਿਲਕੁਲ।
ਮੈਨੂੰ ਤਾਂ ਲੱਗਦਾ ਮੱਛੀ ਖਾਣ ਜਾਂਦਾ, ਇੰਜੋਏ ਕਰਨ ਜਾਂਦਾ ਇਹ। ਕਿਸਾਨ ਯੂਨੀਅਨ ਹੁਣ ਕਹਿੰਦਾ, ਕਿਸਾਨ ਯੂਨੀਅਨ ਇਹਦੇ ਨਾਲ ਕਿੱਥੋਂ ਖੜੂਗੀ ਜਾ ਕੇ?
ਬਿਲਕੁਲ।
ਕਿਸਾਨ ਯੂਨੀਅਨ ਜਿਹਨੂੰ ਤੂੰ ਭਜਾ ਤੀ, ਉਹਦੇ ਜੁੱਤੀਆਂ ਮਾਰੀਆਂ ਤਾਂ ਉਹਨਾਂ ਡੰਡੇ ਮਾਰ ਕੇ ਉਸ ਪਟੇ ਚੱਕ ਤੇ। ਅੱਜ ਤੇਰੇ ਨਾਲ Punjab ਸਰਕਾਰ ਨਾਲ ਪਾਣੀ ਦੇ ਮਸਲੇ ਕਿੱਥੇ ਖੜੇ ਹੋ? ਚਾਹੇ ਕਿ ਪਾਣੀ ਦਾ ਨੁਕਸਾਨ ਕਿਸਾਨ ਨੂੰ ਹੋਇਆ, ਤੂੰ ਕਹਿੰਦਾ ਮੈਂ ਵੱਡਾ ਕਿਸਾਨ ਦਾ ਪੁੱਤ ਹਾਂ, ਤੂੰ ਆਪਦੇ ਕੇਜਰੀਵਾਲ ਦੀ ਟੀਮ ਲਿਆ ਕੇ ਬਿਠਾ ਉੱਥੇ, ਧਰਨਾ ਦੇਣ ਉੱਥੇ, ਉੱਥੇ ਬਾਰਡਰ ਤੇ ਲੜਾਈ ਲੜਦੇ, ਬਾਰਡਰ ਤੇ ਆਉਂਦੇ ਤੋਪਾਂ ਮੂਹਰੇ।
ਬਿਲਕੁਲ।
ਦਿੱਲੀ ਬੈਠਦੇ ਮਰਦੇ ਆ ਕੇ, ਮਰਦਾ Punjab ਆ, ਦਿੱਲੀ ਥੋੜਾ ਮਰਦਾ।
ਬਿਲਕੁਲ।
ਜਾਂ ਕੋਈ ਹਰਿਆਣਾ ਥੋੜਾ ਮਰਦਾ। ਜਿੱਥੇ ਪਾਣੀ ਦਾ ਮਸਲਾ ਸੀ, ਜਦ ਹਰਿਆਣੇ ਬਾਰੇ ਚੁੱਪ ਹੋਇਆ ਤੇ ਸਭ ਹੋ ਗਿਆ।
ਜੀ।
ਇਸ ਕਰਕੇ ਇਸ ਤੇ ਬਹੁਤ ਲੰਬਾ ਕਿਹਾ ਜਾ ਸਕਦਾ, ਲੇਕਿਨ ਇਹ ਸਭ ਕੁਝ ਜੋ ਕੁਝ ਹੋ ਰਿਹਾ ਭਗਵੰਤ ਮਾਨ ਦੀ ਸਰਕਾਰ ਤੇ, ਭਗਵੰਤ ਮਾਨ ਦੇ ਐਮਐਲਏ ਜਿਹੜੇ ਰੇਤਾ ਵੇਚਦੇ ਨੇ, ਨਸ਼ਾ ਵੇਚਦੇ ਨੇ, ਇਹਨਾਂ ਦੇ ਐਮਐਲਏ, ਮੈਜੋਰਟੀ ਐਮਐਲਏ ਪੰਜ ਚਾਰ ਨੂੰ ਛੱਡ ਕੇ, ਹਾਂਜੀ, ਸਪੀਕਰ ਸਾਹਿਬ ਸੰਧਵਾਂ ਸਾਹਿਬ ਵਰਗੇ ਜਿਹੜੇ ਸਾਊ ਬੰਦੇ ਨੇ, ਨਾਈਸ, ਉਹੋ ਜਿਹਿਆਂ ਨੂੰ ਵਿਚਾਰਿਆਂ ਨੂੰ ਛੱਡ ਕੇ ਪੰਜ ਚਾਰਾਂ ਨੂੰ, ਬਾਕੀ ਜਾਂ ਜਿਹੜੇ ਹੈਗੇ ਨੇ ਆਪਣੇ ਐਗਰੀਕਲਚਰ ਮਿਨਿਸਟਰ ਨੇ ਆਪਣੇ ਖੁੱਡੀਆਂ ਸਾਹਿਬ, ਕਿਉਂਕਿ ਬੜਾ ਵਧੀਆ ਅੱਛਾ ਪਰਿਵਾਰ ਆ ਖੁੱਡੀਆਂ ਸਾਹਿਬ।
ਜੀ। ਦੂਜੇ ਖੁੱਡੀਆਂ ਸਾਹਿਬ। ਜੀ।
ਅੱਛਾ ਪਰਿਵਾਰ ਆ, ਕਿਸਾਨ ਆ ਅਸਲੀ, ਹਨਾ, ਤੇ ਅਸਲੀ ਦਿੱਖ ਆ ਉਹਨਾਂ ਦੀ ਵੀ ਖਾਨਦਾਨੀ ਵਾਲੀ।
ਜੀ। ਜੀ।
ਤੇ ਇਹ ਦੋ ਬੰਦੇ ਜਿਹੜੇ ਮੈਂ ਉਹਨਾਂ ਦੇ ਨਾਂ ਲਏ ਨੇ, ਇਹਨਾਂ ਦੀ ਤੇ ਤਾਰੀਫ ਕਰਨ ਦੇ ਕਾਬਲ ਨੇ। ਤੇ ਇਸ ਕਰਕੇ ਇਹਨਾਂ ਨੇ ਬਾਕੀ ਦਾ ਲਾਣਾ ਨੋਟ ਛਾਪ ਰਿਹਾ, ਮਿਨਿਸਟਰੀਆਂ ਦੇ ਦੀਆਂ, ਚਾਰ ਚਾਰ ਪੰਜ ਪੰਜ ਮਹਿਕਮੇ ਨੇ ਉਹਨਾਂ ਨੂੰ, ਜਿਨ੍ਹਾਂ ਨੂੰ ਪੰਚ ਦੀ ਮੈਂਬਰੀ ਨਹੀਂ ਸੀ ਪਤਾ, ਕੌਂਸਲਰ ਨਹੀਂ ਲੜ ਸਕਦੇ, ਲੜੇ ਜਿੱਤੇ, ਤੇ ਅੱਜ ਉਹ ਚਾਰ ਚਾਰ ਮਿਨਿਸਟਰੀਆਂ ਨਾ ਦੁਬਾਰਾ ਰੈਵਨਿਊ ਵਰਗੇ ਮਹਿਕਮੇ, ਤਗੜੇ ਤਗੜੇ ਮਹਿਕਮੇ ਦੇ ਉਹਨਾਂ ਨੂੰ।
ਜੀ।
ਹਾਂਜੀ।
ਬਿਲਕੁਲ, ਬਿਲਕੁਲ।
ਤੇ ਕਾਰਪੋਰੇਸ਼ਨ ਦੇ ਉਹਨਾਂ ਨੂੰ। ਤੇ ਇਹ Punjab ਦੀ ਬਦਕਿਸਮਤੀ ਹੈ, ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਇਹਨਾਂ ਦੀ ਸਰਪ੍ਰਸਤੀ ਥੱਲੇ ਹੋਇਆ। ਹੁਣ ਮੈਂ ਦੁਬਾਰਾ ਫੇਰ ਵਾਰ-ਵਾਰ ਇਹੀ ਗੱਲ ਕਹਿਣਾ ਵੀ Punjab ਦੇ ਲੋਕਾਂ ਨੂੰ ਜਾਗਣਾ ਚਾਹੀਦਾ, Punjab ਦੇ ਲੋਕਾਂ ਨੂੰ ਸੜਕਾਂ ਤੇ ਆ ਜਾਣਾ ਚਾਹੀਦਾ, ਉਹਨਾਂ ਨੂੰ ਸੈਂਟਰ ਸਰਕਾਰ ਨਾਲ ਵੀ ਖੜਨਾ ਚਾਹੀਦਾ।
ਮੋਦੀ ਸਾਹਿਬ ਜਿੱਥੇ Punjab ਦੇ ਵਿੱਚ ਦੇਖਣ ਨੂੰ ਵਧੀਆ ਬਣਾ ਰਹੇ ਨੇ, Punjab ਨੂੰ ਸੇਫ ਕਰ ਰਹੇ ਨੇ, ਅੱਤਵਾਦ ਦੇ ਅਗੇਂਸਟ ਉਹਨਾਂ ਨੇ ਮੁਹਿੰਮ ਵਿੱਢੀ ਹੋਈ ਆ, ਹਨਾ, ਉੱਥੇ ਮੈਂ ਉਹਨਾਂ ਦੀ ਤਾਰੀਫ ਵੀ ਕਰਦਾ ਮੋਦੀ ਸਾਹਿਬ ਦੀ ਵੀ ਅੱਛੇ ਤਰੀਕੇ ਦੇ ਉਹਨਾਂ ਨੇ ਟੈਕਲ ਕੀਤਾ ਹੈਗਾ ਤੇ ਅੱਗੇ ਆਉਣ ਵਾਲੇ ਸਮੇਂ ਵੀ ਵਧੀਆ ਅੱਛੇ ਤਰੀਕੇ ਟੈਕਲ ਕਰੂੰਗਾ। ਤੇ ਜਾਂਦਾ ਜਾਂਦਾ ਮੈਂ ਮੋਦੀ ਸਾਹਿਬ ਨੂੰ ਵੀ ਅਪੀਲ ਕਰਕੇ ਜਾਂਦਾ ਵੀ ਮੈਂ ਇਹ ਗੱਲ ਕਹਿਣਾ ਵੀ ਮੋਦੀ ਸਾਹਿਬ, ਜਦੋਂ ਤੁਸੀਂ ਜਿਹੜਾ ਕ੍ਰਾਈਮ ਦੇ ਅਗੇਂਸਟ, ਅੱਤਵਾਦ ਦੇ ਅਗੇਂਸਟ ਵਿੱਢੀ ਆ ਇਹ ਇੰਟਰਨੈਸ਼ਨਲ ਲੈਵਲ ਤੇ, ਉਹਦੇ ਵਿੱਚ ਜਿਹੜਾ ਸਾਡਾ Punjab ਆ, ਉਹ ਵੀ ਅੱਤਵਾਦੀ ਮਾਰ ਥੱਲੇ ਆ।
ਜੀ। ਬਿਲਕੁਲ।
Punjab ਸਾਡਾ ਅੱਤਵਾਦੀ ਮਾਰ ਥੱਲੇ ਆ, ਖਾਸ ਕਰਕੇ ਜਿਹੜੇ ਇਹ ਬਾਰਡਰ ਏਰੀਆ ਨੇ, ਉੱਥੇ ਅੱਤਵਾਦ, ਸਾਡੇ ਨੌਜਵਾਨੀ ਤਾਂ ਖਤਮ ਹੋ ਗਈ।
ਜੀ।
ਨੌਜਵਾਨੀ ਖਤਮ ਹੋ ਗਈ, ਸਾਡੀ ਖੇਤੀਬਾੜੀ ਖਤਮ ਹੋ ਗਈ, ਸਾਡੇ ਕਾਰੋਬਾਰ ਸਾਰੇ ਠੱਪ ਹੋ ਗਏ, ਕੋਈ ਬਿਜ਼ਨਸ ਖਤਮ ਹੋ ਗਿਆ, ਫੈਕਟਰੀਆਂ ਖਤਮ ਹੋ ਗਈਆਂ। ਇਸ ਕਰਕੇ ਸਾਨੂੰ Punjab ਨੂੰ ਜਿੱਥੇ ਤੁਸੀਂ ਇੰਨੀ ਜੰਗ ਤੇ ਪੈਸਾ ਖਰਚਿਆ, Punjab ਨੂੰ ਜੇ ਤੁਹਾਡੀ Punjab ਨੂੰ ਜੰਗ ਨਾਲ ਹਮਦਰਦੀ ਆ, ਆਪਾਂ 27 ਦੇ ਵਿੱਚ ਸਰਕਾਰ ਲੈ ਕੇ ਆਉਣੀ ਚਾਹੁੰਦੇ ਆ, Punjab ਸਰਕਾਰ ਦੇ ਵਿੱਚ 27 ਚ Punjab ਦੇ ਵਿੱਚ, ਤਾਂ ਉੱਥੇ Punjab ਨੂੰ ਬਹੁਤ ਵੱਡਾ ਪੈਕੇਜ ਦਿਓ, ਰਾਹਤ ਦਿਓ। ਜਿੰਨਾ ਵੀ ਨੁਕਸਾਨ ਹੋਇਆ ਉਹਨਾਂ ਨੂੰ ਵੱਖਰੇ ਸੈਂਟਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਆ ਤੇ ਵੱਖਰਾ ਇੰਡਸਟਰੀ ਜਾਂ ਐਗਰੀਕਲਚਰ ਵਾਸਤੇ ਤਕੜੇ ਜਿਹੜੇ ਹੈਗੇ ਨੇ ਉਹ ਜਿਹੜੀਆਂ ਹੈਗੀਆਂ ਫੰਡ, ਸਾਨੂੰ ਸਕੀਮਾਂ ਮਿਲਣੀਆਂ ਚਾਹੀਦੀਆਂ ਨੇ। ਇਹ ਬਹੁਤ ਜ਼ਰੂਰੀ ਆ। ਇਹ ਮੈਂ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦਾ।
Punjab ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਇਹ ਸਹੁੰ ਖਾਧੀ ਸੀ ਵੀ ਮੈਂ ਸ਼ਰਾਬ ਨਹੀਂ ਪੀਊਂਗਾ, ਕਿ ਉਹ ਸ਼ਰਾਬ ਛੱਡ ਗਏ?
ਦੇਖੋ,
ਦਰਬਾਰ ਸਾਹਿਬ ਜਾ ਕੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਹੁਣਾਂ ਨੇ ਇੱਕ ਮੁਹਿੰਮ ਚਲਾਈ ਸੀ ਤੇ ਉੱਥੇ ਅਰਦਾਸ ਕੀਤੀ ਸੀ, ਅਰਦਾਸਾਂ ਹੋਈਆਂ ਸੀ ਗੁਰੂ ਘਰ ਜਾ ਕੇ ਵੀ ਅਸੀਂ Punjab ਨੂੰ ਨਸ਼ਾ ਮੁਕਤ ਕਰ ਦਿਆਂਗੇ। ਕੀ ਕਦੇ ਇਹ ਗੱਲ ਸੋਚਣ ਦਾ ਯਤਨ ਕੀਤਾ ਵੀ ਸਾਡੇ ਜਿਹੜੇ 94 ਐਮਐਲਏ ਨੇ ਜਾਂ ਸਾਡੇ ਜਿਹੜੇ ਇਸ ਨਸ਼ਾ ਨੂੰ ਮੁਕਤ ਕਰਨਾ ਚਾਹੁੰਦੇ Punjab, ਉਹਨਾਂ ਦੇ ਡੋਪ ਟੈਸਟ ਕਦੀ ਐਮਐਲਏ ਦੇ ਕਰਾਏ ਕਿ 31 ਮਈ ਤੱਕ ਜਿਹੜੇ ਤੁਸੀਂ ਦਾਅਵਾ ਕੀਤਾ ਸੀ ਮੁਕਤ ਕਰ ਦਿਆਂਗੇ? ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਅਸੈਂਬਲੀ ਦੇ ਜਿਹੜੇ ਸਾਡੇ 94 ਤੁਹਾਡੇ ਐਮਐਲਏ ਨੇ ਜਾਂ 117 ਐਮਐਲਏ ਨੇ, ਉਹ ਆਪਣਾ ਡੋਪ ਟੈਸਟ ਕਰਵਾ ਕੇ ਰਿਪੋਰਟ ਪੇਸ਼ ਕਰਨਗੇ ਕਿ ਅਸੀਂ ਸ਼ਰਾਬ ਛੱਡਤੀ। ਭਗਵੰਤ ਮਾਨ ਸਾਹਿਬ ਇਹ ਗੱਲ ਸਹੁੰ ਖਾ ਕੇ ਕਹਿ ਸਕਦੇ ਨੇ, ਕਿਉਂਕਿ ਮਾਂ ਦੀ ਸਹੁੰ ਖਾ ਕੇ ਤੇ ਅੱਗੇ ਮੁੱਕਰ ਗਏ, ਤੇ ਕੀ ਉਹ ਹੁਣ ਇਹ ਸਹੁੰ ਖਾ ਕੇ ਕਹਿ ਸਕਦੇ ਨੇ ਵੀ ਮੈਂ ਸ਼ਰਾਬ ਛੱਡਤੀ?
ਨਹੀਂ।
ਜਦੋਂ ਆਪ ਤੁਸੀਂ ਸ਼ਰਾਬ ਨਹੀਂ ਛੱਡ ਰਹੇ, ਆਪ ਸਭ ਕੁਝ ਕਰੀ ਜਾਂਦੇ ਹੋ, ਤੇ ਲੋਕਾਂ ਨੂੰ ਕਿਉਂ ਹਦਾਇਤਾਂ ਦੇਈ ਜਾਂਦੇ ਹੋ?
ਮੈਂ ਤਾਂ ਦੱਸਦਾ ਜੀ, ਕਹਿੰਦੇ ਨੇ ਸਿਆਣਿਆਂ ਨੇ ਕਿਹਾ ਕਿ ਨਾ, ਕਹਾਵਤਾਂ ਨੇ ਇਹ ਤਾਂ ਬੜੀਆਂ ਬੜੀਆਂ, ਚੋਰਾਂ ਜਾਂ ਆਸ਼ਕਾਂ ਕਸਮਾਂ ਨਾਲ ਵਿਹਾਰ।
ਜੀ। ਬਿਲਕੁਲ।
ਇਹਦਾ ਕਿਹੜਾ ਦੀਨ ਮਜ਼ਹਬ ਆ?
ਜੀ।
ਇਹ ਕੋਈ ਇਨਸਾਨ ਆ?
ਬਿਲਕੁਲ।
ਇਹ ਤਾਂ ਲੋਕਾਂ ਨੂੰ ਕੋਈ ਪਰਖ ਹੀ ਨਹੀਂ ਆਈ।
ਨਹੀਂ।
ਮੈਂ ਤਾਂ ਤੁਸੀਂ ਉਸ ਇਨਸਾਨ, ਮੈਂ ਤਾਂ ਕਈ ਵਾਰ ਇਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਹੁੰਦਾ।
ਜੀ, ਜੀ, ਜੀ।
ਹਨਾ, ਇਹ ਤਾਂ ਸਾਡੀਆਂ ਸਰਕਾਰਾਂ, ਸਾਡੀਆਂ ਪਾਰਟੀਆਂ ਨੇ ਇਹਦਾ ਨਾਂ ਲੈ ਲੈ ਕੇ ਇਹਨੂੰ ਹਾਈਲਾਈਟ ਕਰਤਾ।
ਬਿਲਕੁਲ।
ਹਨਾ, ਤੇ ਉਹ ਵਾਰ-ਵਾਰ ਇੱਕ ਤਾਂ ਹੀ ਕਹਿੰਦੇ ਸੀ, ਤੇ ਮੈਂ ਹੁਣ ਡਿਟੇਲ ਜਾਣਾ ਚਾਹੁੰਦਾ, ਆਪਣੇ ਕੋਲ ਸਮੇਂ ਦੀ ਘਾਟ ਆ।
ਬਿਲਕੁਲ ਬਾਲ ਜੀ,
ਤੇ ਬਹੁਤ ਇਸ ਕਰਕੇ ਚੋਰਾਂ ਯਾਰਾਂ ਆਸ਼ਕਾਂ ਕਸਮਾਂ ਨਾਲ ਵਿਹਾਰ, ਇਹਦੀ ਕੋਈ ਧਰਮ ਨਹੀਂ, ਕੋਈ ਮਾਂ ਨਹੀਂ, ਕੋਈ ਦੀਨ ਮਜ਼ਹਬ ਨਹੀਂ, ਕੋਈ ਪਬਲਿਕ ਨਾਲ ਪਿਆਰ ਨਹੀਂ, ਕੋਈ Punjab ਨਾਲ ਪਿਆਰ ਨਹੀਂ। ਤਾਂ ਲਾਸਟ ਦੇ ਵਿੱਚ ਇਹੀ ਗੱਲ ਕਹਿਣਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਦੋ ਡਿਪਾਰਟਮੈਂਟ ਸਟਰੋਂਗ ਹੋ ਜਾਣ, ਉਹਨਾਂ ਤੇ ਨਕੇਲ ਕੱਸੀ ਜਾਵੇ।
ਜੀ।
ਕਹਿੰਦਾ ਜਦੋਂ ਸ਼ਿਕਾਰੀ ਖੇਡਣ ਜਾਂਦੇ ਆ ਕੁੱਤਾ ਲੈ ਕੇ, ਗੰਨੇ ਦੇ ਆਲੇ ਦੁਆਲੇ ਹੁੰਦੇ ਨੇ, ਉਸੇ ਗੰਨੇ 'ਚ ਵੜਦੇ ਜਿੱਥੇ ਪਤਾ ਵੀ ਸੂਰ ਵੜਿਆ ਹੋਇਆ, ਜੰਗਲੀ ਸੂਰ ਵੜਿਆ ਹੋਇਆ ਜਾਂ ਸ਼ਿਕਾਰ ਵੜਿਆ ਉਹਦਾ ਸ਼ਿਕਾਰ ਆ ਉੱਥੇ।
ਜੀ। ਜੀ।
ਹੈ ਨਾ, ਉਹਨੂੰ ਪਤਾ ਹੁੰਦਾ ਵੀ ਇੱਥੇ ਸ਼ਿਕਾਰ ਹੈਗਾ।
ਬਿਲਕੁਲ ਜੀ।
ਇਸ ਕਰਕੇ ਪੁਲਿਸ ਨੂੰ ਸਾਰਾ ਪਤਾ, ਸਿਵਲ ਹਸਪੀਟਲ ਜਿਹੜਾ ਸੀਐਮਓ ਆ, ਹਨਾ, ਹੈਲਥ ਡਿਪਾਰਟਮੈਂਟ ਆ, ਉਹਨੂੰ ਸਾਰਾ ਪਤਾ ਵੀ ਕਿਹੜੀਆਂ ਦਵਾਈਆਂ ਵਾਲੀਆਂ ਦੁਕਾਨਾਂ ਵੇਚਦੇ ਨੇ, ਕਿਹੜੀਆਂ ਜਾਅਲੀ ਫੈਕਟਰੀਆਂ ਲੱਗੀਆਂ ਨਸ਼ਿਆਂ ਦੀਆਂ ਦਵਾਈਆਂ ਦੀਆਂ, ਨਸ਼ਿਆਂ ਵਾਲੀਆਂ, ਉਹਨੂੰ ਹਰ ਚੀਜ਼ ਦਾ ਪਤਾ।
ਜੀ। ਜੀ।
ਦੋ ਡਿਪਾਰਟਮੈਂਟਾਂ ਨੱਥ ਪੈ ਜਾਵੇ ਤਾਂ ਦੇਖੋ ਸੁਧਾਰ ਆ ਜਾਊਗਾ ਦਿਨਾਂ 'ਚ, ਦਿਨਾਂ 'ਚ ਸੁਧਾਰ ਆ ਜਾਊਗਾ। ਦੋ ਡਿਪਾਰਟਮੈਂਟਾਂ ਨੂੰ ਖਿੱਚ ਦੇਣ ਤੇ ਪੁਲਿਸ ਅਫਸਰ, ਸਭ ਪਤਾ ਪੁਲਿਸ ਅਫਸਰ ਨੂੰ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਨਹੀਂ ਹੋ ਰਿਹਾ। ਇਹਨਾਂ ਦੀ ਛਤਰ ਛਾਇਆ ਥੱਲੇ ਕੰਮ ਹੋ ਰਿਹਾ। ਜਿਹੜੇ ਬਹੁਤ ਵਧੀਆ ਅਫਸਰ ਸੀਗੇ, ਉਹ ਤਾਂ ਇਹਨੇ ਐਮਐਲਏ ਬਣਾ ਕੇ ਖੁੱਡਿਆਂ ਲਾਇਆ ਬੈਠਾ।
ਬਿਲਕੁਲ।
ਦੇਖੋ, ਜਿਹੜੇ ਬੰਦੇ 10ਵੀਂ ਫੇਲ ਨੇ, ਉਹਨਾਂ ਤਾਂ ਇਹਨੇ ਮਿਨਿਸਟਰ ਬਣਾਤਾ।
ਜੀ।
ਹਾਂ, ਜਿਹੜਾ ਬੰਦਾ ਟੌਪ ਦਾ ਓਨੈਸਟ ਸੀ, ਇਮਾਨਦਾਰ ਸੀ, ਇੰਟੈਲੀਜੈਂਟ ਆ, ਹਾਂਜੀ, ਉਹ ਐਮਐਲਏ ਬਣ ਕੇ ਆਮ ਪਾਰਟੀ ਦਾ, ਉਹਨੂੰ ਖੁੱਡਿਆਂ ਨਾਲ ਲਾਇਆ ਪਿਆ ਤੇ ਉਹ ਓਵਰਲੀ ਬੋਲਦਾ ਵੀ ਆ ਤੇ ਉਹੋ ਜਿਹਾ ਤਾਂ ਮਿਨਿਸਟਰ ਨਹੀਂ ਬਣਾ ਰਹੇ। ਇਹਨਾਂ ਦੀ ਸਿੰਸੀਅਰਿਟੀ ਕਿੱਥੇ ਕਾਊਂਟ ਹੁੰਦੀ ਆ? ਭਗਵੰਤ ਮਾਨ ਦੀ ਜਾਂ ਕੇਜਰੀਵਾਲ ਤਾਂ Punjab ਨੂੰ ਖਤਮ ਕਰਨ ਲੱਗੇ ਨੇ ਰਲ ਕੇ।
ਵੀ ਸਮੱਸਿਆਵਾਂ Punjab ਲੈਵਲ ਤੇ ਬਹੁਤ ਵੱਡੀਆਂ ਨੇ, ਸਰਕਾਰ ਉਹਦੇ ਲਈ ਕਿਸ ਢੰਗ ਦਾ ਕੰਮ ਕਰ ਰਹੀ ਆ, ਆਮ ਆਦਮੀ ਪਾਰਟੀ ਦੇ ਜਿਹੜੇ ਮਤਲਬ ਥੱਲੇ ਜਿਹੜੇ ਵਰਕਰ ਨੇ ਉਹ ਕੀ ਸੋਚਦੇ ਨੇ। ਸੋ ਚੰਗਾ ਹੋਵੇ ਜੇ Punjab ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਣ ਦਾ ਯਤਨ ਕਰੇ। ਇਹ ਸਾਡੇ ਨਾਲ ਅਜਮੇਰ ਸਿੰਘ ਜੀ ਭਾਗਪੁਰ ਸੀ, ਜਿਹੜੇ Punjab ਦੇ ਅੰਦਰ ਮਾਰਕਫੈਡ, ਮਿਲਕ ਫੈਡ ਦੇ ਚੇਅਰਮੈਨ ਵੀ ਰਹੇ ਨੇ ਔਰ ਬਹੁਤ ਵੱਡੀ ਇਹਨਾਂ ਦੀ ਸਿਆਸੀ ਉੱਥੇ ਜਿਹੜੀ ਪਹੁੰਚ ਰਹੀ ਹੈ, ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੋਇਆ। ਸੋ ਅਸੀਂ ਉਹਨਾਂ ਜਿਹੜੇ ਵੀ ਸਾਡੇ ਹਸਪਤਾਲ ਦੇ ਵਿੱਚ ਪਏ ਹੋਏ ਇਸ ਜ਼ਹਿਰੀਲੀ ਸ਼ਰਾਬ ਦੇ ਨਾਲ ਅਸੀਂ ਅਰਦਾਸ ਕਰਾਂਗੇ ਕਿ ਉਹਨਾਂ ਦੀ ਜਿਹੜੀ ਹੈ ਉਹ ਸਿਹਤ ਯਾਬੀ ਰਵੇ, ਪ੍ਰਮਾਤਮਾ ਉਹਨਾਂ ਨੂੰ ਮਤਲਬ ਜਿਹੜੀ ਆ ਉਹ ਜਾਨ ਦੀ ਜਿਹੜੀ ਹੈ ਉਹ ਉਹਨਾਂ ਦੀ ਤੰਦਰੁਸਤੀ ਬਖਸ਼ੇ।